ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Hardeep ਸਿਲਾਈ ਕਢਾਈ ਸੈਂਟਰ। ਅੱਜ ਆਪਾਂ ਫੇਰ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਆ ਜਿਹੜੀ ਇਹ ਨੈਕ ਵਾਸਤੇ, ਜਿਹੜਾ ਫਰੰਟ ਨੈਕ ਆ, ਆਪਾਂ ਉਹਦੇ ਵਾਸਤੇ ਵੀਡੀਓ ਲੈ ਕੇ ਆਏ। ਇਹਦੇ ਇਹ ਆਪਾਂ ਆਪਣੀ ਜਿਹੜੀ ਪਿਛਲੀ ਵੀਡੀਓ ਉਹਦੇ ਵਿੱਚ ਕਮੈਂਟ ਆਇਆ ਸੀ ਵੀ ਜਿਹੜਾ ਫਰੰਟ ਗਲਾ ਉਸ ਦੀ ਲੰਬਾਈ ਚੌੜਾਈ ਉਹ ਦੱਸੋ ਸਾਨੂੰ, ਹੈ ਨਾ। ਆਪਾਂ ਉਹਦੇ ਵਾਸਤੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਆਪਾਂ ਫਰੰਟ ਨੈਕ ਆ ਉਹਦੀ ਚੌੜਾਈ ਨੋਰਮਲ ਕਿੰਨੀ ਹੋਣੀ ਚਾਹੀਦੀ ਹੈ, ਕਿੰਨੀ ਉਹਦੀ ਡੂੰਘਾਈ ਹੋਣੀ ਚਾਹੀਦੀ ਹੈ। ਠੀਕ ਹੈ, ਆਪਾਂ ਇਹਦੇ 'ਤੇ ਅੱਜ ਵੀਡੀਓ ਬਣਾਵਾਂਗੇ। ਅਤੇ ਹੋਰ ਜਿਹੜੇ ਨਵੇਂ ਭੈਣ ਭਾਈ ਮੇਰੇ ਚੈਨਲ 'ਤੇ ਨੇ, ਉਹ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਜਿੱਦਾਂ ਵੀ ਤੁਹਾਨੂੰ ਕਿਸੇ ਵੀ ਟੋਪਿਕ 'ਤੇ ਵੀਡੀਓ ਚਾਹੀਦੀ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਨੂੰ ਜ਼ਰੂਰ ਉਸ ਦਾ ਰਿਪਲਾਈ ਕਰਾਂਗੇ ਅਤੇ ਤੁਹਾਡੇ ਵਾਸਤੇ ਉਸ ਵਿਸ਼ੇ 'ਤੇ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਹਾਂਜੀ, ਆਜੋ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਜਿਹੜਾ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਆਪਣੇ ਕੋਲ ਮਾਪ ਆਉਂਦਾ, ਆਪਾਂ ਉਹਦਾ ਗਲਾ ਮਾਪਣਾ ਹੁੰਦਾ ਵੀ ਆਪਾਂ ਜਿਹੜਾ ਕਮੀਜ਼ ਦਾ ਗਲਾ ਵਾ ਕਸਟਮਰ ਦਾ, ਉਹ ਕਿੰਨੇ ਇੰਚ ਡੀਪ ਆ, ਕਿੰਨਾ ਉਹ ਕਸਟਮਰ ਦੀ ਮੰਗ ਆ। ਜਿੱਦਾਂ ਆਪਾਂ ਜਿਹੜਾ ਮੇਨ ਗੱਲ ਆ, ਆਪਾਂ ਗਲੇ 'ਤੇ ਇਹ ਹੁੰਦਾ ਵਾ ਵੀ ਕਸਟਮਰ ਕੀ ਮੰਗਦਾ ਵਾ। ਠੀਕ ਹੈ, ਕੋਈ ਤਾਂ ਜ਼ਿਆਦਾ ਡੀਪ ਗਲੇ ਪਾਉਂਦੇ ਨੇ, ਕੋਈ ਛੋਟੇ ਗਲੇ ਪਾਉਂਦੇ ਨੇ। ਇਸ ਕਰਕੇ ਜਿਹੜਾ ਸਭ ਤੋਂ ਪਹਿਲੀ ਗੱਲ ਹੈ ਇਹਦੇ ਵਿੱਚ ਗਲੇ ਦੀ ਡੂੰਘਾਈ ਅਤੇ ਚੌੜਾਈ ਬਾਰੇ, ਉਹ ਕਸਟਮਰ ਜਿੱਦਾਂ ਦੀ ਆਪਾਂ ਤੋਂ ਮੰਗ ਕਰਦਾ, ਆਪਾਂ ਉਹਨੂੰ ਉੱਦਾਂ ਦਾ ਕਮੀਜ਼ ਰੈਡੀ ਕਰਕੇ ਦਿੰਦੇ ਹਾਂ ਗਲਾ, ਹੈ ਨਾ। ਤੁਹਾਨੂੰ ਦੱਸਦੇ ਹਾਂ, ਇਹਦੇ ਵਿੱਚ ਮੈਂ ਤੁਹਾਡੇ ਵਾਸਤੇ ਜਿਹੜੇ ਕਮੀਜ਼ ਅੱਗੇ ਰੱਖੇ ਹੋਏ ਇਹਨਾਂ 'ਤੇ ਤੁਹਾਨੂੰ ਦੱਸਦੀ ਹਾਂ ਵੀ ਇਹਨਾਂ ਦੇ ਜਿਹੜੇ ਨੈਕ ਨੇ ਉਹ ਕਿੰਨੇ ਆ। ਹਾਂਜੀ, ਆਹ ਦੇਖੋ, ਆਪਾਂ ਜਿਹੜਾ ਨੈਕ ਦੀ ਮਿਣਤੀ ਆ, ਉਹ ਜਿਹੜਾ ਸ਼ੋਲਡਰ ਦੀ ਆਹ ਵਾਲੀ ਸਿਲਾਈ ਹੁੰਦੀ ਆ ਨਾ, ਆਹ ਵਾਲੀ ਸਿਲਾਈ ਆ, ਆਪਾਂ ਇੱਥੋਂ ਲੈ ਕਰਨੀ ਹੁੰਦੀ ਆ ਮਿਣਤੀ। ਇੱਥੋਂ ਆਪਾਂ ਨੇ ਇੱਥੇ ਇੰਚੀ ਟੇਪ ਰੱਖਣਾ ਅਤੇ ਜਿਹੜਾ ਇਹਦਾ ਅੱਧ, ਜਿੱਥੋਂ ਆਪਾਂ ਇਹਦਾ ਅੱਧ ਕਰਦੇ ਹਾਂ, ਆਪਾਂ ਉੱਥੋਂ ਤੱਕ ਮਿਣਨਾ ਹੁੰਦਾ। ਦੇਖੋ, ਜਿਹੜਾ ਇਹ ਨੈਕ ਆ, ਇਹ ਸਿਰਫ ਛੇ ਇੰਚ ਤਿਆਰ ਆ, ਇਹ ਛੇ ਇੰਚ ਆ। ਠੀਕ ਹੈ ਜੀ। ਇਹ ਨਹੀਂ, ਕਿਉਂਕਿ ਇਹ ਇੱਦਾਂ ਦੇ ਗਲੇ ਪਾਉਂਦੇ ਨੇ, ਛੇ ਇੰਚ ਪਾਉਂਦੇ ਨੇ। ਗਲੇ ਦੀ ਡੂੰਘਾਈ ਜਿਹੜਾ ਫਰੰਟ ਗਲਾ ਉਹਦੀ ਸੱਤ, ਸਾਢੇ ਸੱਤ ਐਂਡ ਹੁੰਦਾ, ਸਾਢੇ ਸੱਤ ਤੋਂ ਜ਼ਿਆਦਾ ਡੀਪ ਗਲਾ ਫਰੰਟ ਨਹੀਂ ਹੁੰਦਾ ਵਾ। ਬੈਕ ਸਾਈਡ ਆਪਾਂ ਇਸ ਤੋਂ ਵੱਧ ਵੀ ਡੀਪ ਕਰ ਸਕਦੇ ਹਾਂ। ਬੈਕ ਸਾਈਡ ਦਾ ਡੀਪ ਜਿੰਨਾ ਮਰਜ਼ੀ ਕਰ ਸਕਦੇ ਹਾਂ, ਘੱਟ ਤੋਂ ਘੱਟ ਵੀ ਕਰ ਸਕਦੇ ਹਾਂ, ਵੱਧ ਤੋਂ ਵੱਧ ਵੀ ਕਰ ਸਕਦੇ ਹਾਂ। ਠੀਕ ਹੈ, ਦਸ ਇੰਚ ਤੱਕ ਬੈਕ ਗਲਾ ਆਪਾਂ ਡੀਪ ਪਾ ਸਕਦੇ ਹਾਂ, ਬਾਕੀ ਅਗਲੇ ਦੀ ਮਰਜ਼ੀ ਆ। ਬੈਕ ਬੈਕਲੈਸ ਵੀ ਚੱਲ ਰਹੇ ਨੇ ਹੈ ਨਾ ਅੱਜ ਕੱਲ੍ਹ, ਬਟ ਜਿਹੜਾ ਫਰੰਟ ਗਲਾ ਉਹ ਸਾਢੇ ਸੱਤ ਤੋਂ ਜ਼ਿਆਦਾ ਡੀਪ ਨਹੀਂ ਹੁੰਦਾ। ਜੇ ਕਿਸੇ ਦਾ ਜ਼ਿਆਦਾ ਹੀ ਹੈਵੀ ਸਾਈਜ਼ ਆ ਤਾਂ ਆਪਾਂ ਉਹਦਾ ਗਲਾ ਅੱਠ ਇੰਚ ਰੱਖਦੇ ਹਾਂ। ਅੱਠ ਇੰਚ ਤੋਂ ਗਲਾ ਜਿਹੜਾ ਵੱਧ ਬਿਲਕੁਲ ਵੀ ਨਹੀਂ ਆਪਾਂ ਰੱਖ ਸਕਦੇ। ਕਿਉਂ ਨਹੀਂ ਰੱਖਦੇ? ਕਿਉਂਕਿ ਜਿਹਨਾਂ ਦਾ ਹੈਵੀ ਸਾਈਜ਼ ਹੁੰਦਾ, ਇਹ ਵੀ ਉਹਨਾਂ ਦਾ ਗਲਾ ਅੱਠ ਇੰਚ ਰੱਖਿਆ ਜਾਂਦਾ। ਨਹੀਂ, ਨੋਰਮਲ ਜਿਹੜਾ ਸਟੈਂਡਰਡ ਸਾਈਜ਼ ਆ ਉਹ ਸੱਤ ਇੰਚ ਗਲਾ ਵਾ। ਠੀਕ ਹੈ। ਜਿਹਨਾਂ ਥੋੜ੍ਹੇ ਜਿਹੇ ਜ਼ਿਆਦਾ ਡੀਪ ਪਾਉਂਦੇ ਉਹ ਸਾਢੇ ਸੱਤ, ਜਿਨ੍ਹਾਂ ਦਾ ਸਾਈਜ਼ ਹੈਵੀ ਆ ਉਹਨਾਂ ਦਾ ਅੱਠ ਇੰਚ ਗਲਾ ਪੈਂਦਾ। ਨਹੀਂ, ਸਿਰਫ ਜਿਹੜਾ ਸਟੈਂਡਰਡ ਸਾਈਜ਼ ਦਾ ਗਲਾ ਉਹ ਸਿਰਫ ਸੱਤ ਇੰਚ ਦਾ ਤਿਆਰ ਹੁੰਦਾ। ਇਹ ਜੇ ਹੁਣ ਛੇ ਇੰਚ ਆ, ਤੁਹਾਡੇ ਸਾਹਮਣੇ ਇਹ ਪਿਆ, ਜਿਹੜੀ ਆਪਾਂ ਮਿਣਤੀ ਕੀਤੀ ਹੈ, ਛੇ ਇੰਚ ਰੈਡੀ ਆ, ਤਾਂ ਆਪਾਂ ਜਿਹੜਾ ਇਹ ਨੈਕ ਆ ਇਹ ਆਪਾਂ ਸਾਢੇ ਛੇ ਇੰਚ ਕੱਟਾਂਗੇ, ਕਟਿੰਗ ਕਰਾਂਗੇ ਇਹਦੀ। ਸਾਢੇ ਛੇ ਇੰਚ ਇਹਦੀ ਡੂੰਘਾਈ ਅਤੇ ਪੰਜ ਇੰਚ ਇਹਦੀ ਚੌੜਾਈ ਹੋਊਗੀ। ਠੀਕ ਹੈ, ਇਹ ਹੁੰਦੀ ਹੈ ਨੋਰਮਲ ਚੀਜ਼। ਇੱਦਾਂ ਹੀ ਜਿਵੇਂ ਤੁਹਾਨੂੰ ਮੈਂ ਦੱਸਦੀ ਜਿਹੜਾ ਇੱਕ ਹੋਰ ਮਗਰ ਆਪਣੇ ਸੂਟ ਪਿਆ, ਇਹਦੀ ਵੀ ਤੁਹਾਨੂੰ ਮਿਣਤੀ ਦੱਸਦੀ ਹਾਂ। ਆਹ ਦੇਖੋ, ਇਹ ਵੀ ਆਪਾਂ ਇੱਥੋਂ ਇਹਨੂੰ ਸ਼ੋਲਡਰ ਦੀ ਜਿਹੜਾ ਜੁਆਇੰਟ ਆ ਉੱਥੋਂ ਮਿਣਨਾ, ਅਤੇ ਇਹ ਹੈਗਾ ਸਾਢੇ ਕੁ ਛੇ ਇੰਚ, ਠੀਕ ਹੈ। ਇਹ ਸਾਢੇ ਛੇ ਇੰਚ ਪਾਉਂਦੇ ਆ। ਇੱਦਾਂ ਹੀ ਹੋਰ ਇੱਕ ਨੈਕ ਆ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਇਹ ਸੱਤ ਇੰਚ ਹੈ। ਆਹ ਦੇਖੋ, ਇਹ ਸੱਤ ਇੰਚ ਰੈਡੀ ਨੈਕ ਹੁੰਦਾ ਵਾ। ਇੱਦਾਂ ਹਰ ਇੱਕ ਦੀ ਅਲੱਗ-ਅਲੱਗ ਹੁੰਦੀ ਹੈ ਜੀ, ਠੀਕ ਹੈ। ਅਲੱਗ-ਅਲੱਗ ਨੇ ਜਿਹੜੇ ਉਹ ਅਲੱਗ-ਅਲੱਗ ਤਰ੍ਹਾਂ ਦੇ ਨੈਕ ਪਾਉਣਾ ਪਸੰਦ ਕਰਦੇ ਨੇ, ਹਰ ਇੱਕ ਦਾ ਆਪਣੀ ਚੋਇਸ ਹੁੰਦੀ ਹੈ, ਹੈ ਨਾ। ਅਤੇ ਉਹਦੇ ਅਕੋਰਡਿੰਗ ਜਿਹੜੇ ਗਲੇ ਤੁਹਾਨੂੰ ਮੈਂ ਦੱਸਦੀ ਹਾਂ, ਜਿਹੜੇ ਆਪਾਂ ਨੂੰ ਬਾਜ਼ਾਰਾਂ 'ਚ ਗਲੇ ਮਿਲਦੇ ਨੇ, ਇਹ ਵੀ ਕਈ ਤਰ੍ਹਾਂ ਦੇ ਮਿਲਦੇ ਨੇ, ਚੌੜਾਈ ਚੌੜੇ ਵੀ ਮਿਲਦੇ ਨੇ, ਨੋਰਮਲ ਵੀ ਮਿਲਦੇ ਨੇ। ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਜਿੱਦਾਂ ਆਹ ਗਲਾ ਵਾ, ਇਹਦੀ ਚੌੜਾਈ ਛੇ ਛੇ ਇੰਚ ਆ, ਅਤੇ ਜਿਹੜਾ ਆਹ ਗਲਾ ਵਾ ਇਹਦੀ ਚੌੜਾਈ ਹੈਗੀ ਪੰਜ ਇੰਚ। ਆਮ ਜਦੋਂ ਆਪਾਂ ਵੀ ਦੁਕਾਨ ਤੋਂ ਕਦੇ ਵੀ ਗਲੇ ਖਰੀਦਣੇ ਤਾਂ ਆਪਾਂ ਜਿਹੜੇ ਨੋਰਮਲ ਗਲੇ ਆ ਤਾਂ ਉਹ ਪੰਜ ਇੰਚ ਚੌੜਾਈ ਦੇ ਹੀ ਲੈਣੇ ਆ। ਇਹ ਜਿਹੜੇ ਜ਼ਿਆਦਾ ਚੌੜੇ ਗਲੇ ਬੈਕ ਸਾਈਡ ਚੱਲਦੇ ਨੇ, ਜਾਂ ਜਿਹੜੇ ਥੋੜ੍ਹੇ ਜਿਹੇ ਹੈਵੀ ਸਾਈਜ਼ ਨੇ ਜਾਂ ਜ਼ਿਆਦਾ ਡੀਪ ਜਾਂ ਜ਼ਿਆਦਾ ਚੌੜੇ ਗਲੇ ਮੰਗਦੇ ਆ, ਇਹ ਆਪਾਂ ਉਹਨਾਂ ਵਾਸਤੇ ਲਏ ਹੋਏ ਨੇ, ਠੀਕ ਹੈ। ਇਹ ਵੀ ਚੱਲਦੇ ਨੇ, ਸਾਡੇ ਕੋਲ ਤਾਂ ਹਰ ਤਰ੍ਹਾਂ ਦਾ ਕਸਟਮਰ ਆਉਂਦਾ, ਕਿਸੇ ਨੇ ਡੀਪ ਪਾਉਣਾ ਹੁੰਦਾ, ਕਿਸੇ ਨੇ ਘੱਟ, ਪਰ ਜਿਹੜਾ ਨੋਰਮਲ ਆ ਤੁਹਾਨੂੰ ਮੈਂ ਦੱਸ ਰਹੀ ਨੋਰਮਲ ਸਾਈਜ਼ ਆ ਗਲੇ ਦੀ ਚੌੜਾਈ ਦਾ, ਉਹ ਪੰਜ ਇੰਚ ਆ। ਚੌੜਾਈ ਪੰਜ, ਡੂੰਘਾਈ ਸੱਤ ਇੰਚ ਹੈ ਇਹਦੀ। ਇੰਨਾ ਜਿਹੜਾ ਇੱਦਾਂ ਗਲਾ ਪਾਉਂਗੇ, ਸਾਡੇ ਕਹਿਣ ਮੁਤਾਬਕ ਇੱਦਾਂ ਚੱਲੋਗੇ, ਕਦੇ ਵੀ ਗਲਾ ਡਿੱਗੂਗਾ ਨਹੀਂ, ਕਦੇ ਵੀ ਗਲਾ ਡੀਪ ਦੀ ਤੁਹਾਨੂੰ ਕਸਟਮਰ ਵੱਲੋਂ ਕਦੇ ਵੀ ਕੰਪਲੇਂਟ ਨਹੀਂ ਆਊਗੀ ਵੀ ਸਾਡਾ ਗਲਾ ਜੀ ਡਿੱਗਦਾ ਵਾ ਜਾਂ ਸਾਡਾ ਗਲਾ ਡੀਪ ਆ, ਠੀਕ ਹੈ। ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਿਆ ਦੱਸਾਂਗੇ ਵੀ ਜੇ ਬਾਈ ਚਾਂਸ ਸ਼ੋਲਡਰ ਡਿੱਗਦੇ ਆ ਜਾਂ ਗਲਾ ਜ਼ਿਆਦਾ ਡੀਪ ਹੋ ਗਿਆ ਤਾਂ ਉਹਦਾ ਕੀ ਸਲਿਊਸ਼ਨ ਆ, ਹੈ ਨਾ। ਇਹ ਆਪਾਂ ਤੁਹਾਨੂੰ ਅੱਗੇ ਆਉਣ ਵਾਲੀਆਂ ਵੀਡੀਓ 'ਚ ਆਪਣੇ 'ਚ ਇੱਦਾਂ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ, ਠੀਕ ਹੈ। ਇਸ ਤਰ੍ਹਾਂ ਮੈਂ ਤਾਂ ਅੱਜ ਮੈਨੂੰ ਇਹ ਆਇਆ ਸੀਗਾ ਕਮੈਂਟ ਵੀ ਜਿਹੜੇ ਗਲੇ ਦੀ ਨੋਰਮਲ ਸਾਈਜ਼ ਦੀ ਚੌੜਾਈ ਅਤੇ ਡੂੰਘਾਈ ਸਾਨੂੰ ਉਹਦੇ ਬਾਰੇ ਵੀਡੀਓ ਜ਼ਰੂਰ ਬਣਾਓ। ਆਪਾਂ ਇਸ ਕਰਕੇ ਇਸ ਵਿਸ਼ੇ 'ਤੇ ਵੀਡੀਓ ਬਣਾਈ ਆ। ਜਿਹੜਾ ਨੋਰਮਲ ਗਲਾ ਜਦੋਂ ਵੀ ਤੁਸੀਂ ਦੁਕਾਨ ਤੋਂ ਲੈਣਾ ਤਾਂ ਇਹਦੀ ਜਿਹੜੀ ਚੌੜਾਈ ਉਹ ਪੰਜ ਇੰਚ ਹੋਵੇ। ਇਹ ਜਿਹੜੇ ਆਪਾਂ ਜਦੋਂ ਲੈਂਦੇ ਹਾਂ, ਚੌੜਾਈ ਤਾਂ ਇਹਨਾਂ ਦੀ ਪੰਜ ਇੰਚ ਹੀ ਹੁੰਦੀ ਆ, ਪਰ ਜਿਹੜੀ ਇਹਨਾਂ ਦੀ ਡੂੰਘਾਈ ਹੁੰਦੀ ਆ ਉਹ ਅੱਠ ਇੰਚ ਹੁੰਦੀ ਆ। ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਇਹਦੀ ਮਿਣਤੀ ਕਿਵੇਂ ਕਰਨੀ ਆ। ਆਹ ਦੇਖੋ, ਗਲੇ ਨੂੰ ਆਪਾਂ ਨੇ ਨਾ, ਇੱਕ ਮਿੰਟ ਮੈਂ ਤੁਹਾਨੂੰ ਕਲੀਅਰ ਸਮਾਰ ਕੇ ਸਮਝਾ। ਜਦੋਂ ਆਪਾਂ ਗਲੇ ਨੂੰ ਆਪਾਂ ਇਹਦੀ ਮਿਣਤੀ ਕਿਵੇਂ ਕਰਨੀ ਆ, ਦੇਖੋ ਗਲੇ ਨੂੰ ਆਪਾਂ ਇੱਕ ਦੂਜੇ ਦੇ ਉੱਪਰ ਰੱਖ ਕੇ ਇਹਦਾ ਅੱਧ ਕਰ ਲੈਣਾ। ਆਹ ਦੇਖੋ, ਰੱਖ ਲਿਆ ਆਪਾਂ, ਇੱਦਾਂ ਇਹਦਾ ਅੱਧ ਕਰ ਲਿਆ, ਇੱਥੇ ਆਪਣਾ ਅੱਧ ਹੁੰਦਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਦੀ ਮਿਣਤੀ ਕਿਵੇਂ ਕਰਨੀ ਹੈ। ਇਹਨਾਂ ਦੀ ਜਿਹੜੀ ਡੂੰਘਾਈ ਹੁੰਦੀ ਉਹ ਤਾਂ ਸਾਈਜ਼ ਪੂਰਾ ਵੱਧ ਹੁੰਦਾ, ਕੱਟਣਾ ਪਾਉਣਾ ਉਹ ਤਾਂ ਆਪਾਂ ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਇਹ ਅੱਠ ਇੰਚ ਗਲਾ ਰੈਡੀ ਆ। ਆਪਾਂ ਨੂੰ ਜਿਹੜੀ ਇਹਦੀ ਚੌੜਾਈ ਆ ਉਹ ਤਾਂ ਪੰਜ ਇੰਚ ਹੀ ਚੌੜੀ ਮਿਲੂਗੀ ਦੁਕਾਨ ਤੋਂ, ਪਰ ਜਿਹੜੀ ਇਹਦੀ ਡੂੰਘਾਈ ਆ ਉਹ ਅੱਠ ਇੰਚ ਆਪਣੀ ਹੈਗੀ ਆ। ਅਤੇ ਆਪਾਂ ਇਹਨੂੰ ਘੱਟ ਕਿੱਥੋਂ ਕਰਨਾ, ਆਪਾਂ ਇਹਨੂੰ ਉੱਪਰੋਂ ਜਿੰਨੀ ਆਪਾਂ ਨੂੰ ਲੋੜ ਆ, ਜਿੰਨੀ ਆਪਣਾ ਕਸਟਮਰ ਮੰਗਦਾ, ਆਪਾਂ ਇੱਥੋਂ ਗਲਾ ਕੱਟ ਸਕਦੇ ਹਾਂ। ਇੱਥੋਂ ਆਪਾਂ ਇੱਕ ਇੰਚ, ਡੇਢ ਇੰਚ, ਜਿੰਨੀ ਵੀ ਆਪਾਂ ਨੂੰ ਜ਼ਰੂਰਤ ਆ। ਕਈ ਪੰਜ, ਸਾਢੇ ਪੰਜ ਇੰਚ ਵੀ ਗਲਾ ਪਾਉਂਦੇ ਆ, ਤਾਂ ਆਪਾਂ ਨੂੰ ਇੱਥੋਂ ਦੋ ਦੋ ਢਾਈ ਢਾਈ ਇੰਚ ਵੀ ਕਟਿੰਗ ਕਰਨੀ ਪੈਂਦੀ ਆ, ਠੀਕ ਹੈ। ਤਾਂ ਆਪਾਂ ਜਿਹੜਾ ਗਲਾ ਘਟਾਉਣਾ ਉਹ ਆਪਾਂ ਇਸ ਸਾਈਡ ਤੋਂ ਘਟਾ ਲੈਣਾ।
ਜਿੰਨਾ ਵੀ ਆਪਾਂ ਰੱਖਣਾ, ਆਪਾਂ ਉਹਦੇ ਨਾਲੋਂ ਸਿਰਫ ਅੱਧਾ ਇੰਚ ਸਿਲਾਈ ਵਿੱਚ ਰੱਖ ਕੇ ਬਾਕੀ ਗਲਾ ਆਪਾਂ ਉੱਪਰਲਾ ਕੱਟ ਲੈਣਾ। ਆਪਾਂ ਮਿਣਤੀ ਗਲੇ ਦੀ ਕਿੱਥੋਂ ਕਰਨੀ? ਜਦੋਂ ਦੇਖੋ ਆਪਾਂ ਸੱਤ ਇੰਚ ਆਪਣਾ ਗਲਾ ਰੈਡੀ ਹੋਊਗਾ ਕਰਨਾ, ਆਪਾਂ ਨੇ ਸੱਤ ਇੰਚ ਗਲਾ ਰੈਡੀ ਕਰਨਾ, ਤਾਂ ਆਪਾਂ ਇਹਦੀ ਜਿਹੜੀ ਕਟਿੰਗ ਆ ਉਹ ਸਾਢੇ ਸੱਤ ਇੰਚ 'ਤੇ ਕਰਾਂਗੇ। ਹਾਂ ਦੇਖੋ, ਬਾਕੀ ਜਿਹੜਾ ਉੱਪਰਲਾ ਗਲਾ ਨਿਸ਼ਾਨ ਲਾ ਕੇ ਉਹ ਆਪਾਂ ਕੱਟ ਦੇਵਾਂਗੇ। ਚੌੜਾਈ ਨਹੀਂ ਇਹਦੀ ਆਪਾਂ ਨੇ ਘਟਾਉਣੀ। ਚਟਾ ਜਿਹੜੀ ਚੌੜਾਈ ਹੈ ਇਹਨਾਂ ਦੀ, ਉਸ ਇਹਨਾਂ ਗਲਿਆਂ ਦੀ ਜਦੋਂ ਆਪਾਂ ਦੁਕਾਨ ਤੋਂ ਲੈ ਕੇ ਆਉਂਦੇ ਹਾਂ ਤਾਂ ਤੁਸੀਂ ਪੰਜ ਇੰਚ ਕਹਿ ਕੇ ਲਓਗੇ ਤਾਂ ਇਹਦੀ ਅੰਦਰੋਂ ਜਿਹੜੀ ਚੌੜਾਈ ਹੈ, ਗਲਾ ਪੰਜ ਇੰਚ ਹੀ ਹੋਊਗਾ। ਦੇਖੋ, ਠੀਕ ਹੈ, ਆਹ ਦੇਖੋ, ਠੀਕ ਹੈ, ਇਹ ਪੰਜ ਇੰਚ ਚੌੜਾਈ ਆ। ਡੂੰਘਾਈ ਇਹਨਾਂ ਦੀ ਪੂਰੀ ਹੁੰਦੀ ਹੈ, ਕਿਉਂਕਿ ਜਿੰਨੀ ਵੀ ਆਪਾਂ ਨੂੰ ਲੋੜ ਆਪਾਂ ਉੱਤੋਂ ਇਹਨੂੰ ਕਟਿੰਗ ਕਰ ਸਕਦੇ ਹਾਂ। ਠੀਕ ਹੈ, ਇੱਦਾਂ ਹੀ ਸਾਰੇ ਗਲੇ ਹੁੰਦੇ ਨੇ ਇਹਨਾਂ ਦੇ। ਬੀ ਸ਼ੇਪ ਹੋ ਗਿਆ, ਸਵੀਟ ਹਾਰਟ ਸ਼ੇਪ ਹੋ ਗਿਆ, ਯੂ ਸ਼ੇਪ ਹੋ ਗਿਆ, ਰਾਊਂਡ ਸ਼ੇਪ ਹੋ ਗਿਆ। ਇਹ ਨੋਰਮਲ ਚਾਰ ਤਰ੍ਹਾਂ ਦੇ ਗਲੇ ਚੱਲਦੇ ਨੇ ਆਪਣੇ। ਇਹ ਸਾਰੇ ਸਾਈਜ਼ 'ਚ ਮਿਲਦੇ ਨੇ। ਜੇ ਤੁਸੀਂ ਦੁਕਾਨ ਤੋਂ ਲੈਣਾ ਤਾਂ ਤੁਸੀਂ ਦੁਕਾਨਦਾਰ ਇਹਨੂੰ ਇਹ ਕਹਿ ਕੇ ਲੈਣਾ ਵੀ ਤੁਸੀਂ ਨਾ ਵੀ ਸਾਨੂੰ ਪੰਜ ਇੰਚ ਚੌੜਾ ਗਲਾ ਦਿਓ। ਅਤੇ ਜਿਹੜਾ ਇਹ ਤੁਹਾਨੂੰ ਮੈਂ ਦੱਸਦੀ ਹਾਂ, ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ ਇਹਦੇ ਵਿੱਚੋਂ, ਇਹ ਗਲੇ ਥੋੜ੍ਹੇ ਜਿਹੇ ਡੀਪ ਵੀ ਵੱਧ ਹੁੰਦੇ ਨੇ ਅਤੇ ਚੌੜੇ ਵੀ ਵੱਧ ਹੁੰਦੇ ਨੇ। ਠੀਕ ਹੈ, ਆਹ ਦੇਖੋ, ਇਹ ਹੋ ਗਿਆ ਆਪਣਾ ਜਿਹੜਾ ਗਲਾ ਡੀਪ ਆ, ਇਹ ਆਹ ਗਲਾ ਆਪਣਾ। ਦੇਖੋ ਇਹਨਾਂ ਦਾ ਕਿੰਨਾ ਫਰਕ ਆ। ਦੇਖੋ, ਤੁਹਾਨੂੰ ਦੱਸਦਾ ਨਾ ਕਿੰਨਾ ਫਰਕ ਆ ਇਹਨਾਂ ਦੇ ਵਿੱਚ। ਇਹਨਾਂ ਦੀ ਡੂੰਘਾਈ 'ਚ ਵੀ ਥੋੜ੍ਹਾ ਜਿਹਾ ਫਰਕ ਆ। ਆਹ ਦੇਖੋ, ਉੱਪਰੋਂ ਤੁਹਾਨੂੰ ਪਤਾ ਲੱਗਦਾ ਹੋਊਗਾ, ਇਹ ਥੋੜ੍ਹਾ ਜਿਹਾ ਉਹਦੇ ਕਰਕੇ ਸੇਮ ਨਹੀਂ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈਂਦਾ। ਡੂੰਘਾਈ ਦਾ ਵੀ ਇਹਦਾ ਫਰਕ ਆ, ਚੌੜਾਈ ਦਾ ਵੀ, ਇਹਨਾਂ ਦਾ ਆਪਸ ਵਿੱਚ ਕਿੰਨਾ ਫਰਕ ਹੈ। ਜਦੋਂ ਤੁਸੀਂ ਦੁਕਾਨ ਤੋਂ ਗਲੇ ਦਾ ਪੈਕੇਟ ਲੈਣਾ, ਵੈਸੇ ਜ਼ਿਆਦਾਤਰ ਰੈਡੀਮੇਡ ਹੀ ਹੁਣ ਅੱਜ ਕੱਲ੍ਹ ਚੱਲਦੇ ਆ ਸਾਰੇ, ਇਹ ਪ੍ਰੈਸ ਨਾਲ ਚਿਪਕੇ ਜਾਂਦੇ ਆ। ਇਹਨੂੰ ਚਿਪਕੇਣ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਆਪਾਂ ਘਰੇ ਗਲਾ ਉਹ ਤਿਆਰ ਕਰਦੇ ਹਾਂ ਜਿਹਦੇ ਵਿੱਚ ਆਪਾਂ ਨੇ ਡਿਜ਼ਾਇਨ ਬਣਾਉਣਾ ਹੈ ਨਾ। ਡਿਜ਼ਾਇਨ ਵਾਲੇ ਆਪਾਂ ਜਿਹੜੇ ਗਲੇ ਆ ਉਹ ਪੇਪਰ ਪੇਸਟਿੰਗ 'ਤੇ ਜਾਂ ਬੋਕਰਮ 'ਤੇ ਉਹ ਗਲੇ ਘਰੇ ਕੱਢਦੇ ਆ। ਨਹੀਂ, ਜ਼ਿਆਦਾਤਰ ਸਾਰੇ ਗਲੇ ਅੱਜ ਕੱਲ੍ਹ ਰੈਡੀਮੇਡ ਮਿਲ ਰਹੇ ਨੇ ਅਤੇ ਪ੍ਰੈਸ ਨਾਲ ਚਿਪਕੇ ਜਾਂਦੇ ਨੇ, ਬਹੁਤ ਆਸਾਨੀ ਨਾਲ ਇਹ ਚਿਪਕੇ ਜਾਂਦੇ ਨੇ। ਠੀਕ ਹੈ, ਇੱਦਾਂ ਜਿਹੜੇ ਡੀਪ ਗਲੇ ਵੀ ਆਪਣੇ ਇਹ ਇਹ ਵੀ ਆਪਾਂ ਨੂੰ ਜਿੰਨੀ ਜ਼ਰੂਰਤ ਆ ਆਪਾਂ ਓਨਾ ਇਹਨਾਂ ਦੀ ਡੀਪ ਕਰ ਸਕਦੇ ਹਾਂ, ਜਿੰਨੀ ਜ਼ਰੂਰਤ ਆ ਆਪਾਂ ਇਹਨਾਂ ਨੂੰ ਉਨੀ ਇਹਨਾਂ ਦੀ ਚੌੜਾਈ ਵਧਾ ਸਕਦੇ ਹਾਂ। ਉਹ ਉਹ ਆਪਣੇ ਇਹ ਗੱਲ ਆਪਣੀ ਜਿਹੜੀ ਹੈਗੀ ਗਲੇ ਦੀ ਡੀਪ ਅਤੇ ਡੂੰਘਾਈ ਦੀ, ਉਹ ਕਸਟਮਰ ਦੀ ਚੋਇਸ 'ਤੇ ਡਿਪੈਂਡ ਕਰਦਾ। ਨੋਰਮਲ ਸਾਈਜ਼ ਮੈਂ ਤੁਹਾਨੂੰ ਦੱਸਤਾ ਇਹਦਾ, ਸੱਤ ਇੰਚ ਡੂੰਘਾਈ ਅਤੇ ਪੰਜ ਇੰਚ ਇਹਦੀ ਚੌੜਾਈ। ਇਹ ਨੋਰਮਲ ਅਤੇ ਸਟੈਂਡਰਡ ਸਾਈਜ਼ ਆ ਜਿਹੜਾ ਹਰ ਇੱਕ ਦੇ ਫਿੱਟ ਆਉਂਦਾ। ਹਰ ਇੱਕ ਕਸਟਮਰ ਦੇ ਸੱਤ ਇੰਚ ਡੂੰਘਾਈ ਦਾ ਗਲਾ ਅਤੇ ਪੰਜ ਇੰਚ ਚੌੜਾਈ ਦਾ ਗਲਾ ਹਰ ਇੱਕ ਕਸਟਮਰ ਦੇ ਸੈੱਟ ਆਊਗਾ। ਠੀਕ ਹੈ ਜੀ, ਇੱਦਾਂ ਦੀਆਂ ਹੋਰ ਵੀਡੀਓ ਦੇਖਣ ਬਣਾਉਣ ਵਾਸਤੇ ਸਾਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਿਆ ਕਰੋ। ਲਾਈਕ ਵੀਡੀਓ ਤੁਸੀਂ ਦੇਖ ਲੈਂਦੇ, ਵੀਡੀਓ ਨੂੰ ਲਾਈਕ ਨਹੀਂ ਕਰਦੇ। ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਤੁਹਾਨੂੰ ਇੱਦਾਂ ਦੀਆਂ ਹੋਰ ਜਾਣਕਾਰੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਸਕੀਏ। ਧੰਨਵਾਦ ਜੀ ਤੁਹਾਡਾ।